ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਗੱਲ ਕਰਾਂਗੇ ਗਿਆਰਾਂ ਨੰਬਰ ਦੀ ਰਾਸ਼ੀ ਕੁੰਭ ਬਾਰੇ। ਕਾਲ ਪੁਰਸ਼ ਦੀ ਜਿਹੜੀ ਰਾਸ਼ੀ ਹੈ, ਗਿਆਰਾਂ ਨੰਬਰ ਦੀ ਰਾਸ਼ੀ, ਉਹ ਹੈ ਕੁੰਭ। ਦਸ ਨੰਬਰ ਦੀ ਰਾਸ਼ੀ ਤੇ ਗਿਆਰਾਂ ਨੰਬਰ ਦੀ ਰਾਸ਼ੀ ਦਾ ਮਾਲਕ ਹੈ ਜੋ ਮਕਰ ਤੇ ਕੁੰਭ ਦਾ ਮਾਲਕ ਹੈ ਸ਼ਨੀ। ਇਹ ਦੋਨੇ ਹੀ ਰਾਸ਼ੀਆਂ ਦਾ ਜਿਹੜਾ ਸੁਆਮੀ ਆ ਉਹ ਹੈ ਸ਼ਨੀ ਗ੍ਰਹਿ। ਮਕਰ ਰਾਸ਼ੀ ਤੇ ਆਪਾਂ ਪਾ ਚੁੱਕੇ ਹਾਂ ਤੇ ਅੱਜ ਆਪਾਂ ਗੱਲ ਕਰਾਂਗੇ ਸਾਲ ਦੋ ਹਜ਼ਾਰ ਛੱਬੀ ਕੁੰਭ ਰਾਸ਼ੀ ਵਾਲਿਆਂ ਦਾ ਕਿਵੇਂ ਦਾ ਜਾਏਗਾ, ਕਿਹੜੇ ਗ੍ਰਹਿ ਇਹਨਾਂ ਦੇ ਕਿਹੜੇ ਹਾਊਸ ਦੇ ਵਿੱਚ ਗੋਚਰ ਕਰ ਰਹੇ ਨੇ, ਕਿਹੜੇ ਇਹਨਾਂ ਲਈ ਰਤਨ ਸ਼ੁਭ ਨੇ, ਕਿਹੜੇ ਇਹਨਾਂ ਲਈ ਕਲਰ ਸ਼ੁਭ ਨੇ, ਇਸ ਦੇ ਤੇ ਆਪਾਂ ਵਿਸਤਾਰ ਤੇ ਤੁਹਾਨੂੰ ਦੱਸਾਂਗੇ। ਸਵਾਗਤ ਹੈ ਤੁਹਾਡਾ ਮੇਰੇ YouTube channel ਜੋਤਿਸ਼ ਗਿਆਨ ਵਿੱਚ। ਉਮੀਦ ਹੈ ਤੁਸੀਂ ਸਾਰੇ ਠੀਕ ਹੋਵੋਗੇ। ਜੇਕਰ ਤੁਸੀਂ ਮੇਰੇ ਚੈਨਲ ਤੇ ਅੱਜ ਪਹਿਲੀ ਵਾਰ ਵਿਜ਼ਿਟ ਕਰ ਰਹੇ ਹੋ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ, ਤਾਂ ਜੋ ਮੇਰੀਆਂ ਆਉਣ ਵਾਲੀਆਂ ਨਵੀਆਂ ਵੀਡੀਓਜ਼ ਦੇਖ ਸਕੋ। ਅੱਜ ਆਪਾਂ ਗੱਲ ਕਰਦੇ ਹਾਂ ਕੁੰਭ ਰਾਸ਼ੀ ਬਾਰੇ। ਕੁੰਭ ਰਾਸ਼ੀ ਦਾ ਮਾਲਕ ਹੈ ਸ਼ਨੀ। ਸ਼ਨੀ ਗ੍ਰਹਿ ਜਿਹੜਾ ਤੁਹਾਡੇ ਸੈਕੰਡ ਹਾਊਸ ਦੇ ਵਿੱਚ ਚੱਲ ਰਿਹਾ ਹੈ। ਸ਼ਨੀ ਸਭ ਤੋਂ ਸਲੋ ਪਲੈਨਟ ਹੈ। ਇੱਕ ਰਾਸ਼ੀ ਦੇ ਵਿੱਚ ਢਾਈ ਸਾਲ ਰਹਿੰਦਾ ਹੈ, ਢਾਈ ਸਾਲ ਦੇ ਵਿੱਚ ਰਾਸ਼ੀ ਪਰਿਵਰਤਨ ਕਰਦਾ ਹੈ। ਢਾਈ ਸਾਲ ਦੇ ਬਾਅਦ ਕੁੰਭ ਰਾਸ਼ੀ ਹੈ ਜਿਨ੍ਹਾਂ ਦੀ, ਉਹਨਾਂ ਦੀ ਸ਼ਨੀ ਦੀ ਸਾਢੇ ਸੱਤੀ ਚੱਲ ਰਹੀ ਹੈ। ਸ਼ਨੀ ਦੀ ਸਾਢੇ ਸੱਤੀ ਦਾ ਲਾਸਟ ਚਰਨ ਚੱਲ ਰਿਹਾ ਹੈ ਤੇ ਜਿਨ੍ਹਾਂ ਦਾ ਕੁੰਭ ਲਗਨ ਹੈ ਉਹਨਾਂ ਦੀ ਸ਼ਨੀ ਦੀ ਸਾਢੇ ਸੱਤੀ ਨਹੀਂ ਚੱਲ ਰਹੀ। ਜੋ ਇਹ ਰਾਸ਼ੀ ਦੱਸੀ ਜਾਂਦੀ ਹੈ ਤੁਸੀਂ ਆਪਣੇ ਲਗਨ ਦੇ ਨਾਲ ਦੇਖਣੀ ਹੈ। ਤੁਹਾਡੀ ਫਸਟ ਹਾਊਸ ਦੇ ਵਿੱਚ ਜੇ ਗਿਆਰਾਂ ਨੰਬਰ ਹੈ ਤਾਂ ਤੁਹਾਡਾ ਲਗਨ ਹੈ ਜਿਹੜਾ ਉਹ ਕੁੰਭ ਹੈ, ਫਿਰ ਤੁਹਾਡੇ ਜਿਹੜੇ ਗ੍ਰਹਿਾਂ ਦਾ ਗੋਚਰ ਹੈ ਉਹ ਸਹੀ ਬੈਠੇਗਾ ਤੁਹਾਡੀ ਕੁੰਡਲੀ ਦੇ ਵਿੱਚ। ਸੈਕਿੰਡ ਹਾਊਸ ਦੇ ਵਿੱਚ ਸ਼ਨੀ ਚੱਲ ਰਿਹਾ ਹੈ ਤੇ ਅੱਠਵੇਂ ਹਾਊਸ ਦੇ ਵਿੱਚ ਉਸ ਦੀ ਦ੍ਰਿਸ਼ਟੀ ਪੈ ਰਹੀ ਹੈ। ਤਾਂ ਸੈਕਿੰਡ ਹਾਊਸ ਦਾ ਸ਼ਨੀ ਹੈ, ਧਨ ਤਾਂ ਤੁਹਾਨੂੰ ਦੇਵੇਗਾ, ਲੇਕਿਨ ਨਾਲ ਨਾਲ ਤੁਹਾਨੂੰ ਥੋੜੀਆਂ ਥੋੜੀਆਂ ਪਰੇਸ਼ਾਨੀਆਂ ਵੀ ਦਿੰਦਾ ਰਹੇਗਾ, ਕਿਉਂਕਿ ਤੁਹਾਡੇ ਲਗਨ ਦਾ ਮਾਲਕ ਸੈਕਿੰਡ ਹਾਊਸ ਦੇ ਵਿੱਚ ਚਲਾ ਗਿਆ, ਧਨ ਦੇ ਸੰਬੰਧੀ ਤੁਹਾਨੂੰ ਪ੍ਰੋਬਲਮਾਂ ਇੱਥੇ ਨਹੀਂ ਦੇਵੇਗਾ। ਲੇਕਿਨ ਤੁਹਾਡੇ ਲਗਨ ਦੇ ਵਿੱਚ ਰਾਹੂ ਚੱਲ ਰਿਹਾ ਹੈ। ਲਗਨ ਦੇ ਵਿੱਚ ਰਾਹੂ ਜੋ ਹੈ ਤੁਹਾਡਾ ਦਸੰਬਰ ਦੋ ਹਜ਼ਾਰ ਛੱਬੀ ਤੱਕ ਚੱਲੇਗਾ ਤੇ ਸੱਤਵੇਂ ਹਾਊਸ ਦੇ ਵਿੱਚ ਕੇਤੂ ਚੱਲ ਰਿਹਾ ਹੈ। ਲਗਨ ਦਾ ਰਾਹੂ ਤੁਹਾਨੂੰ ਥੋੜਾ ਬਹੁਤ ਪੜ੍ਹਾਈ ਤੋਂ ਜਿਹੜਾ ਤੁਹਾਨੂੰ ਦੂਰ ਕਰ ਸਕਦਾ ਜੇ ਤੁਸੀਂ ਪੜ੍ਹ ਰਹੇ ਹੋ, ਸਟੱਡੀ ਕਰ ਰਹੇ ਹੋ, ਕਿਉਂਕਿ ਲਗਨ ਦੇ ਵਿੱਚ ਰਾਹੂ ਦੀ ਜਿਹੜੀ ਪੰਜਵੀਂ ਦ੍ਰਿਸ਼ਟੀ ਉਹ ਫਿਫਥ ਹਾਊਸ ਤੇ ਪੈ ਰਹੀ ਹੈ। ਪੰਜਵਾਂ ਹਾਊਸ ਹੈ ਜੋ ਤੁਹਾਡਾ, ਇੱਕ ਤਾਂ ਪੜ੍ਹਾਈ ਦਾ ਹਾਊਸ ਹੈ, ਇੱਕ ਤੁਹਾਡੇ ਜਿਨ੍ਹਾਂ ਦਾ ਮੈਰਿਡ ਨੇ ਜੋ ਉਹਨਾਂ ਦੇ ਬੱਚਿਆਂ ਦਾ ਹਾਊਸ ਹੈ। ਤਾਂ ਥੋੜੇ ਬਹੁਤ ਬੱਚਿਆਂ ਤੋਂ ਪਰੇਸ਼ਾਨੀਆਂ ਆ ਸਕਦੀਆਂ ਨੇ। ਜੇ ਪੜ੍ਹਾਈ ਕਰ ਰਹੇ ਹੋ, ਸਟੱਡੀ ਕਰ ਰਹੇ ਹੋ ਤਾਂ ਸਟੱਡੀ ਦੇ ਵਿੱਚ ਵੀ ਰੁਕਾਵਟਾਂ ਆ ਸਕਦੀਆਂ ਨੇ। ਲਗਨ ਦੇ ਵਿੱਚ ਰਾਹੂ ਹੋਣ ਦੇ ਕਾਰਨ ਸੋਚੋਗੇ ਤੁਸੀਂ ਜ਼ਿਆਦਾ, ਲੇਕਿਨ ਕੰਮ ਤੁਸੀਂ ਘੱਟ ਕਰੋਗੇ। ਲਗਨ ਦਾ ਰਾਹੂ ਥੋੜੀ ਬਹੁਤ ਤੁਹਾਨੂੰ ਡਿਸਟਰਬਿੰਗ ਦੇ ਸਕਦਾ ਹੈ, ਲੇਕਿਨ ਸ਼ਨੀ ਦਾ ਮਿੱਤਰ ਹੋਣ ਕਾਰਨ ਜੇਕਰ ਤੁਹਾਡੀ ਕੁੰਡਲੀ ਦੇ ਵਿੱਚ ਰਾਹੂ ਦੀ ਪੋਜੀਸ਼ਨ ਸਹੀ ਹੈ ਤਾਂ ਤੁਹਾਨੂੰ ਘੱਟ ਪ੍ਰੋਬਲਮ ਦੇਗਾ। ਜੇਕਰ ਰਾਹੂ ਦੀ ਪੋਜੀਸ਼ਨ ਕਿਸੇ ਗਲਤ ਹਾਊਸ ਦੇ ਵਿੱਚ ਹੈ ਜਾਂ ਕਿਸੇ ਐਂਟੀ ਗ੍ਰਹਿ ਦੇ ਨਾਲ ਰਾਹੂ ਹੈ ਤਾਂ ਉੱਥੇ ਤੁਹਾਨੂੰ ਰਾਹੂ ਪ੍ਰੋਬਲਮ ਕਰੇਗਾ। ਕੁੰਭ ਜੋ ਰਾਸ਼ੀ ਹੈ, ਜਿਨ੍ਹਾਂ ਦਾ ਕੁੰਭ ਲਗਨ ਹੈ, ਉਹਨਾਂ ਦਾ ਜੋ ਬਾਰ੍ਹਵੇਂ ਹਾਊਸ ਦਾ ਮਾਲਕ ਵੀ ਸ਼ਨੀ ਬਣਦਾ ਤੇ ਪਹਿਲੇ ਹਾਊਸ ਦਾ ਮਾਲਕ ਵੀ ਸ਼ਨੀ ਬਣਦਾ ਹੈ।
ਇਸ ਦੇ ਲਈ ਤੁਸੀਂ ਵਿਦੇਸ਼ ਦੇ ਨਾਲ ਜੇਕਰ ਸੰਬੰਧਿਤ ਤੁਸੀਂ ਕੋਈ ਕੰਮ ਕਾਰ ਕਰਦੇ ਹੋ ਜਾਂ ਤੁਸੀਂ ਵਿਦੇਸ਼ ਦੇ ਵਿੱਚ ਜਾ ਕੇ ਕੰਮ ਕਰਦੇ ਹੋ ਤਾਂ ਤੁਹਾਡੇ ਲਈ ਜ਼ਿਆਦਾ ਬਿਹਤਰ ਹੈ, ਕਿਉਂਕਿ ਬਾਰ੍ਹਵੇਂ ਹਾਊਸ ਦਾ ਸ਼ਨੀ ਹਮੇਸ਼ਾ ਹੀ ਵਿਦੇਸ਼ ਵੱਲ ਲੈ ਕੇ ਜਾਂਦਾ ਹੈ। ਤੇ ਤੁਹਾਡੇ ਜਿਹੜੇ ਧਨ ਸਥਾਨ ਦਾ ਮਾਲਕ ਹੈ ਉਹ ਹੈ ਤੁਹਾਡਾ ਗੁਰੂ ਗ੍ਰਹਿ। ਗੁਰੂ ਨੂੰ ਸਟਰੋਂਗ ਰੱਖੋ। ਗੁਰੂ ਵੀ ਜਿਹੜਾ ਸ਼ਨੀ ਦਾ ਉਹ ਸਮਗ੍ਰਹਿ ਹੈ, ਐਂਟੀ ਨਹੀਂ ਹੈ। ਜੇਕਰ ਸ਼ਨੀ ਨੂੰ ਤੁਸੀਂ ਸਟਰੋਂਗ ਰੱਖੋਗੇ ਤਾਂ ਤੁਹਾਨੂੰ ਧਨ ਦੀਆਂ ਪ੍ਰੋਬਲਮਾਂ ਵੀ ਕਦੇ ਨਹੀਂ ਆਉਣਗੀਆਂ। ਸ਼ੁੱਕਰ ਨੂੰ ਆਪਣੇ ਨੂੰ ਹਮੇਸ਼ਾ ਸਟਰੋਂਗ ਰੱਖੋ। ਜੇਕਰ ਸ਼ੁੱਕਰ ਵਧੀਆ ਹੋਏਗਾ ਤੁਹਾਡਾ, ਤੁਹਾਡਾ ਸ਼ੁੱਕਰ ਇੱਕ ਤਾਂ ਚੌਥੇ ਹਾਊਸ ਦਾ ਮਾਲਕ ਹੈ ਤੇ ਦੂਸਰਾ ਤੁਹਾਡਾ ਸ਼ੁੱਕਰ ਹੈ ਜਿਹੜਾ ਉਹ ਨੌਵੇਂ ਹਾਊਸ ਦਾ ਮਾਲਕ ਹੈ। ਇਸ ਦੇ ਲਈ ਆਪਣੇ ਸ਼ੁੱਕਰ ਨੂੰ ਸਹੀ ਰੱਖੋ। ਸ਼ੁੱਕਰ ਨੂੰ ਸਹੀ ਰੱਖੋਗੇ ਤਾਂ ਧਨ ਦੀਆਂ ਧਨ ਸੰਬੰਧੀ ਪਰੇਸ਼ਾਨੀਆਂ ਨਹੀਂ ਆਉਣਗੀਆਂ ਤੇ ਕਿਸਮਤ ਤੁਹਾਡੀ ਹਮੇਸ਼ਾ ਸਾਥ ਦਿੰਦੀ ਰਹੇਗੀ। ਸ਼ਨੀ ਹੈ ਜੋ ਇਹ ਡਿਲੇ ਦਾ ਵੀ ਕਾਰਨ ਹੈ। ਕਈ ਵਾਰ ਤੁਹਾਡੇ ਕੰਮ ਨੇ ਜਿਹੜੇ ਉਹ ਡਿਲੇ ਹੁੰਦੇ ਨੇ, ਕੰਮ ਬਣਦੇ ਬਣਦੇ ਤੁਹਾਡੇ ਰੁਕ ਜਾਂਦੇ ਨੇ, ਜਾਂ ਕੰਮ ਜੋ ਤੁਹਾਡਾ ਅੱਜ ਹੋਣਾ ਤਾਂ ਹੋ ਸਕਦਾ ਉਹ ਦੋ ਤੋਂ ਤਿੰਨ ਮੰਥ ਉਸ ਨੂੰ ਲੱਗ ਜਾਣ। ਇਸ ਤਰ੍ਹਾਂ ਹੁੰਦਾ ਜੇ ਤੁਹਾਡੇ ਨਾਲ ਤਾਂ ਤੁਸੀਂ ਆਪਣੇ ਸ਼ਨੀ ਨੂੰ ਸਟਰੋਂਗ ਕਰੋ। ਜਿੰਨਾ ਤੁਸੀਂ ਆਪਣੇ ਲਗਨ ਦੇ ਮਾਲਕ ਸ਼ਨੀ ਨੂੰ ਸਟਰੋਂਗ ਰੱਖੋਗੇ, ਉਨਾ ਹੀ ਲਾਈਫ ਦੇ ਵਿੱਚ ਜੋ ਵੀ ਤੁਹਾਡੀ ਮਹਾਦਸ਼ਾ ਚੱਲੇ, ਜੋ ਵੀ ਤੁਹਾਡੀ ਅੰਤਰਦਸ਼ਾ ਚੱਲੇ, ਜੇ ਤੁਸੀਂ ਇਕੱਲੇ ਸ਼ਨੀ ਨੂੰ ਹੀ ਸਟਰੋਂਗ ਰੱਖਦੇ ਹੋ ਤਾਂ ਤੁਸੀਂ ਲਾਈਫ ਦੇ ਵਿੱਚ ਕਾਫੀ ਜ਼ਿਆਦਾ ਸਕਸੈਸ ਕਰਦੇ ਜਾਓਗੇ। ਵੈਸੇ ਵੀ ਸ਼ਨੀ ਹੈ ਜਿਹੜਾ ਬੱਤੀ ਤੋਂ ਛੱਤੀ ਸਾਲ ਦੀ ਏਜ ਦੇ ਵਿੱਚ ਸਕਸੈਸ ਦਿੰਦਾ, ਬਿਆਲੀ ਸਾਲ ਦੀ ਏਜ ਦੇ ਤੱਕ ਸ਼ਨੀ ਹੈ ਜਿਹੜਾ ਤੁਹਾਨੂੰ ਲਾਈਫ ਦੇ ਵਿੱਚੋਂ ਸਭ ਕੁਝ ਦੇ ਦਿੰਦਾ ਹੈ ਜੋ ਤੁਸੀਂ ਸੋਚਿਆ ਹੁੰਦਾ ਹੈ। ਇਸ ਦੇ ਲਈ ਇੱਕ ਤਾਂ ਤੁਸੀਂ ਗਰੀਬਾਂ ਦਾ ਹੱਕ ਨਹੀਂ ਰੱਖਣਾ, ਦੂਸਰਾ ਤੁਸੀਂ ਮਜ਼ਦੂਰਾਂ ਨੂੰ ਕੁਛ ਨਾ ਕੁਛ ਦਿੰਦੇ ਰਹਿਣਾ, ਗਰੀਬਾਂ ਦੀ ਮਦਦ ਕਰਦੇ ਰਹਿਣਾ, ਤੇ ਚੌਥਾ ਤੁਸੀਂ ਕੀ ਕਰਨਾ, ਕਾਲੀਆਂ ਚੀਜ਼ਾਂ ਜਿਵੇਂ ਕਾਲੇ ਕੰਬਲ, ਕਾਲੇ ਕੰਬਲ ਗਰੀਬਾਂ ਨੂੰ ਦੇਣ ਦੇ ਨਾਲ, ਕਾਲੇ ਤੇ ਚਿੱਟੇ ਕੰਬਲ ਜਿਵੇਂ ਹੁਣ ਸਰਦੀ ਚੱਲ ਰਹੀ ਹੈ, ਇਹ ਦਿੰਦੇ ਰਹੋਗੇ ਤਾਂ ਲਾਈਫ ਦੇ ਵਿੱਚ ਸਕਸੈਸ ਕਰੋਗੇ ਤੇ ਸ਼ਨੀ ਨੂੰ ਆਪਣੇ ਨੂੰ ਤੁਸੀਂ ਅਪ ਰੱਖੋਗੇ। ਤੇ ਹੁਣ ਗੱਲ ਕਰਦੇ ਹਾਂ ਆਪਾਂ ਗੁਰੂ ਗ੍ਰਹਿ ਬਾਰੇ। ਗੁਰੂ ਤੁਹਾਡੇ ਸੈਕਿੰਡ ਹਾਊਸ ਦਾ ਮਾਲਕ ਹੈ, ਯਾਨੀ ਕਿ ਧਨ ਸਥਾਨ ਦਾ ਮਾਲਕ ਹੈ ਤੇ ਤੁਹਾਡੇ ਗਿਆਰ੍ਹਵੇਂ ਹਾਊਸ ਦਾ ਮਾਲਕ ਹੈ, ਲਾਭ ਸਥਾਨ ਦਾ ਮਾਲਕ ਹੈ। ਤੇ ਗੁਰੂ ਜੋ ਚੱਲ ਰਿਹਾ ਹੈ ਇਹ ਚੱਲ ਰਿਹਾ ਤੁਹਾਡੇ ਪੰਜਵੇਂ ਹਾਊਸ ਦੇ ਵਿੱਚ। ਇੱਥੇ ਗੁਰੂ ਤੁਹਾਨੂੰ ਕੋਈ ਪ੍ਰੋਬਲਮ ਨਹੀਂ ਕਰੇਗਾ, ਲੇਕਿਨ ਦੋ ਜੂਨ ਦੋ ਹਜ਼ਾਰ ਛੱਬੀ ਤੋਂ ਗੁਰੂ ਤੁਹਾਡੇ ਛੇਵੇਂ ਹਾਊਸ ਦੇ ਵਿੱਚ ਜਾਏਗਾ। ਛੇਵੇਂ ਹਾਊਸ ਦੇ ਵਿੱਚ ਵੈਸੇ ਤਾਂ ਗੁਰੂ ਜਾ ਕੇ ਉੱਚ ਦਾ ਹੋ ਜਾਏਗਾ, ਲੇਕਿਨ ਤੁਹਾਡੇ ਧਨ ਸਥਾਨ ਦਾ ਮਾਲਕ ਤੇ ਤੁਹਾਡੇ ਲਾਭ ਸਥਾਨ ਦਾ ਮਾਲਕ ਹੈ ਜੋ ਛੇਵੇਂ ਹਾਊਸ ਦੇ ਵਿੱਚ ਜਾਏਗਾ ਤਾਂ ਉਹ ਇੱਥੇ ਛੇਵੇਂ ਹਾਊਸ ਦੇ ਵਿੱਚ ਜਿਹੜਾ ਜਦੋਂ ਕੋਈ ਵੀ ਗ੍ਰਹਿ ਜਾਂਦਾ ਤਾਂ ਜ਼ਿਆਦਾ ਪੋਜ਼ੀਟਿਵ ਰਿਜ਼ਲਟ ਨਹੀਂ ਦਿੰਦਾ, ਉੱਥੇ ਜਾ ਕੇ ਉਸਦੇ ਜਿਹੜੇ ਰਿਜ਼ਲਟ ਨੇ ਉਹ ਨੈਗੇਟਿਵ ਹੋ ਜਾਂਦੇ ਨੇ। ਇੱਕ ਤਾਂ ਤੁਹਾਡੇ ਲਗਨ ਦੇ ਵਿੱਚ ਰਾਹੂ ਚੱਲ ਰਿਹਾ ਹੈ ਤੇ ਦੂਸਰਾ ਤੁਹਾਡਾ ਗੁਰੂ ਵੀ ਹੈ ਜੋ ਛੇਵੇਂ ਹਾਊਸ ਦੇ ਵਿੱਚ ਚਲਾ ਜਾਏਗਾ। ਤਾਂ ਤੁਸੀਂ ਆਪਣੀ ਸਿਹਤ ਨੂੰ ਲੈ ਕੇ ਜ਼ਰੂਰ ਆਪਣੀ ਸਿਹਤ ਸੰਬੰਧੀ ਤੁਹਾਨੂੰ ਕੋਈ ਪ੍ਰੋਬਲਮਾਂ ਆ ਸਕਦੀਆਂ ਨੇ। ਜੇ ਤੁਹਾਡੀ ਕੋਈ ਮਹਾਦਸ਼ਾ ਐਂਟੀ ਚੱਲ ਰਹੀ ਹੈ ਤਾਂ ਤੁਹਾਨੂੰ ਹੰਡਰਡ ਪਰਸੈਂਟ ਸਿਹਤ ਸੰਬੰਧੀ ਪ੍ਰੋਬਲਮ ਆਉਣਗੀਆਂ, ਇਸ ਲਈ ਤੁਸੀਂ ਆਪਣੀ ਸਿਹਤ ਦਾ ਖਾਸ ਧਿਆਨ ਰੱਖੋ। ਤੇ ਦੂਸਰਾ ਧਨ ਤਾਂ ਤੁਹਾਡੇ ਕੋਲ ਆਉਂਦਾ ਰਹੇਗਾ ਕਿਉਂਕਿ ਸ਼ਨੀ ਤੁਹਾਡੇ ਧਨ ਸਥਾਨ ਦੇ ਵਿੱਚ ਚੱਲ ਰਿਹਾ, ਲੇਕਿਨ ਜਦੋਂ ਵੀ ਗੁਰੂ ਛੇਵੇਂ ਹਾਊਸ ਦੇ ਵਿੱਚ ਜਾਏਗਾ ਤਾਂ ਤੁਹਾਡੇ ਜਿਹੜੇ ਖਰਚੇ ਨੇ ਉਹ ਗਲਤ ਥਾਵਾਂ ਤੇ ਹੋ ਸਕਦੇ ਨੇ, ਹਸਪੀਟਲ ਵਗੈਰਾ ਦੇ ਵਿੱਚ ਹੋ ਸਕਦੇ ਨੇ ਜਾਂ ਕੋਈ ਕੋਰਟ ਕੇਸ ਦੇ ਵਿੱਚ ਹੋ ਸਕਦੇ ਨੇ। ਤਾਂ ਇਸ ਚੀਜ਼ਾਂ ਦਾ ਤੁਹਾਨੂੰ ਧਿਆਨ ਰੱਖਣਾ ਪਏਗਾ। ਪੀਲੀਆਂ ਚੀਜ਼ਾਂ ਦਾ ਦਾਨ ਧਾਰਮਿਕ ਸਥਾਨ ਤੇ ਦਿੰਦੇ ਰਹੋ, ਸਾਧੂਆਂ ਦੀ, ਸੰਤਾਂ ਦੀ ਜ਼ਰੂਰ ਤੁਸੀਂ ਸੇਵਾ ਕਰਦੇ ਰਹੋ। ਇਸ ਦੇ ਨਾਲ ਜਿਹੜਾ ਗੁਰੂ ਗ੍ਰਹਿ ਹੈ ਉਹ ਸਟਰੋਂਗ ਰਹਿੰਦਾ।
ਤੇ ਤੁਹਾਨੂੰ ਬੈਡ ਇਫੈਕਟ ਨਹੀਂ ਦੇਵੇਗਾ।
ਕੁੰਭ
ਲਗਨ ਵਾਲੇ ਕਿਹੜੇ ਰਤਨ ਧਾਰਨ ਕਰ ਸਕਦੇ ਨੇ? ਸਭ ਤੋਂ ਪਹਿਲਾਂ ਤੁਹਾਡਾ ਲੱਕੀ ਰਤਨ ਹੈ ਨੀਲਮ, ਕਿਉਂਕਿ ਤੁਹਾਡੇ ਲਗਨ ਦਾ ਮਾਲਕ ਸ਼ਨੀ ਹੈ। ਜੇਕਰ ਕੁੰਡਲੀ ਦੇ ਵਿੱਚ ਸ਼ਨੀ ਦੀ ਪੋਜੀਸ਼ਨ ਵਧੀਆ, ਤੁਹਾਡੇ ਲਗਨ ਦੇ ਵਿੱਚ ਹੀ ਸ਼ਨੀ ਹੈ, ਤਾਂ ਤੁਸੀਂ ਛੱਤੀ ਸਾਲ ਦੀ ਏਜ ਤੋਂ ਬਾਅਦ ਨੀਲਮ ਧਾਰਨ ਜ਼ਰੂਰ ਕਰੋ। ਇਸ ਦੇ ਨਾਲ ਤੁਹਾਨੂੰ ਕਾਫੀ ਜ਼ਿਆਦਾ ਫਾਇਦਾ ਮਿਲੇਗਾ। ਜੇਕਰ ਤੁਸੀਂ ਪੜ੍ਹ ਰਹੇ ਹੋ, ਵਿਦਿਆਰਥੀ ਹੋ, ਛੋਟੀ ਏਜ ਹੈ ਤੁਹਾਡੀ, ਤਾਂ ਤੁਸੀਂ ਨੀਲਮ ਧਾਰਨ ਨਹੀਂ ਕਰਨਾ, ਫਿਰ ਤੁਸੀਂ ਪੰਨਾ ਧਾਰਨ ਕਰ ਸਕਦੇ ਹੋ, ਕਿਉਂਕਿ ਤੁਹਾਡੇ ਪੰਜਵੇਂ ਹਾਊਸ ਦਾ ਮਾਲਕ ਹੈ ਜੋ ਉਹ ਹੈ ਬੁੱਧ ਗ੍ਰਹਿ। ਬੁੱਧ ਤੁਹਾਡਾ ਸਟਰੋਂਗ ਹੋਏਗਾ, ਬੁੱਧੀ ਤੁਹਾਡੀ ਵਧੀਆ ਹੋਏਗੀ। ਤੇ ਜੇਕਰ ਤੁਸੀਂ ਬਿਜ਼ਨਸ ਕੰਮਕਾਰ ਕਰ ਰਹੇ ਹੋ ਜਾਂ ਤੁਹਾਡੀ ਏਜ ਮੈਰਿਜ ਵਾਲੀ ਹੈ, ਤਾਂ ਤੁਸੀਂ ਓਪਲ ਵੀ ਧਾਰਨ ਕਰ ਸਕਦੇ ਹੋ। ਸ਼ੁੱਕਰ ਦਾ ਰਤਨ ਓਪਲ ਧਾਰਨ ਕਰਨ ਦੇ ਨਾਲ ਜੇ ਮੈਰਿਜ ਦੇ ਸੰਬੰਧ ਤੁਹਾਨੂੰ ਕੋਈ ਪ੍ਰੋਬਲਮ ਆ ਰਹੀਆਂ ਨੇ, ਕਿਉਂਕਿ ਤੁਹਾਡੇ ਸੱਤਵੇਂ ਹਾਊਸ ਦੇ ਵਿੱਚ ਕੇਤੂ ਚੱਲ ਰਿਹਾ, ਤਾਂ ਤੁਸੀਂ ਓਪਲ ਧਾਰਨ ਕਰ ਸਕਦੇ ਹੋ। ਇਸ ਦੇ ਨਾਲ ਵੀ ਤੁਹਾਨੂੰ ਪੋਜ਼ਿਟਿਵ ਰਿਜ਼ਲਟ ਮਿਲਣਗੇ। ਕੁੰਭ ਲਗਨ ਵਾਲਿਆਂ ਦੇ ਲੱਕੀ ਕਲਰ ਨੇ ਬਲੈਕ, ਬਲੂ, ਵਾਈਟ, ਕਰੀਮ। ਇਹ ਕਲਰ ਤੁਹਾਡੇ ਲੱਕੀ ਕਲਰ ਰਹਿਣਗੇ। ਤੇ ਤੁਹਾਡੇ ਜੋ ਈਸ਼ਟ ਦੇਵ ਨੇ ਸ਼ਨੀ ਦੇਵ, ਭੈਰਵ, ਭੈਰਵ ਦੇ ਮੰਦਿਰ ਤੁਸੀਂ ਜਾ ਸਕਦੇ ਹੋ, ਸ਼ਨੀ ਦੇਵ ਦੇ ਮੰਦਿਰ ਜਾ ਸਕਦੇ ਹੋ ਤੇ ਮਾਤਾ ਦੁਰਗਾ ਦੀ ਪੂਜਾ ਆਰਾਧਨਾ ਕਰਨੀ ਵੀ ਤੁਹਾਡੇ ਲਈ ਸ਼ੁਭਕਾਰੀ ਹੈ। ਤੇ ਹੁਣ ਆਪਾਂ ਗੱਲ ਕਰਦੇ ਹਾਂ ਕਿ ਸਾਲ ਦੋ ਹਜ਼ਾਰ ਛੱਬੀ ਤੁਹਾਡਾ ਕਿਵੇਂ ਦਾ ਰਹੇਗਾ। ਦੇਖੋ, ਜੋ ਤੁਹਾਡੇ ਲਗਨ ਦਾ ਮਾਲਕ ਸ਼ਨੀ ਹੈ, ਇਹ ਤਾਂ ਪੂਰਾ ਸਾਲ ਰਾਸ਼ੀ ਪਰਿਵਰਤਨ ਨਹੀਂ ਕਰੇਗਾ। ਜੋ ਮੇਨ ਗ੍ਰਹਿ ਹੈ ਗੁਰੂ, ਉਹ ਰਾਸ਼ੀ ਪਰਿਵਰਤਨ ਕਰੇਗਾ ਤੇ ਲਗਨ ਦੇ ਵਿੱਚ ਰਾਹੂ ਤੇ ਸੱਤਵੇਂ ਦੇ ਵਿੱਚ ਕੇਤੂ, ਮੈਂ ਤੁਹਾਨੂੰ ਦੱਸ ਚੁੱਕੀ ਹਾਂ। ਜੋ ਸੂਰਜ ਹੈ, ਇਹ ਮਹੀਨੇ ਦੇ ਬਾਅਦ ਰਾਸ਼ੀ ਪਰਿਵਰਤਨ ਕਰਦਾ ਹੈ। ਸੂਰਿਆ ਦਾ ਰਾਸ਼ੀ ਪਰਿਵਰਤਨ ਜਦੋਂ ਜਦੋਂ ਤੁਹਾਡੇ ਰਾਹੂ ਤੋਂ ਕ੍ਰਾਸਿੰਗ ਕਰੇਗਾ ਸੂਰਿਆ ਤੇ ਜਦੋਂ ਤੁਹਾਡੇ ਸ਼ਨੀ ਤੋਂ ਸੂਰਿਆ ਕ੍ਰਾਸਿੰਗ ਕਰੇਗਾ, ਉਸ ਟਾਈਮ ਤੇ ਤੁਹਾਨੂੰ ਪ੍ਰੋਬਲਮਾਂ ਥੋੜ੍ਹੀਆਂ ਬਹੁਤ ਆ ਸਕਦੀਆਂ ਨੇ। ਤਾਂ ਉਸ ਮਹੀਨਿਆਂ ਦੇ ਵਿੱਚ ਆਪਾਂ ਵੀਡੀਓ ਪਾਉਂਦੇ ਜਾਵਾਂਗੇ, ਤਾਂ ਤੁਹਾਨੂੰ ਉਸ ਟਾਈਮ ਤੇ ਪਤਾ ਲੱਗਦਾ ਰਹੇਗਾ ਤੇ ਨਾਲ ਆਪਾਂ ਉਸ ਦੇ ਉਪਾਅ ਵੀ ਦੱਸਾਂਗੇ। ਕੁੰਭ ਲਗਨ ਵਾਲੇ ਕੀ ਉਪਾਅ ਕਰ ਸਕਦੇ ਨੇ? ਤੁਸੀਂ ਬਿਨਾਂ ਕੁੰਡਲੀ ਦਿਖਾਏ ਇਹ ਉਪਾਅ ਕਰ ਸਕਦੇ ਹੋ। ਸਭ ਤੋਂ ਪਹਿਲਾਂ ਤੁਸੀਂ ਗਾਂ ਨੂੰ ਰੈਗੂਲਰੀ ਖਾਣਾ ਪਾਉਣਾ ਸਟਾਰਟ ਕਰੋ। ਗਾਂ ਨੂੰ ਤੁਸੀਂ ਕੀ ਪਾ ਸਕਦੇ ਹੋ? ਰੋਟੀ ਦੇ ਉੱਪਰ ਸਰ੍ਹੋਂ ਦਾ ਤੇਲ ਲਾ ਕੇ ਜੇਕਰ ਤੁਸੀਂ ਗਊ ਨੂੰ ਪਾਉਂਦੇ ਹੋ ਤਾਂ ਤੁਹਾਡੇ ਲਈ ਇਹ ਬੈਸਟ ਰੈਮੇਡੀ ਹੈ। ਤੇ ਦੂਸਰਾ, ਤੁਸੀਂ ਕੁੱਤਿਆਂ ਨੂੰ ਵੀ ਸ਼ਾਮ ਦੇ ਟਾਈਮ ਤੇ ਖਾਣਾ ਪਾਉਣਾ ਸਟਾਰਟ ਕਰੋ। ਜੋ ਸਟਰੀਟ ਡੌਗ ਨੇ ਉਹਨਾਂ ਨੂੰ ਤੁਸੀਂ ਰੋਟੀ ਦੇ ਉੱਪਰ ਤੇਲ ਲਗਾ ਕੇ ਪਾ ਸਕਦੇ ਹੋ। ਇਸ ਦੇ ਨਾਲ ਵੀ ਸ਼ਨੀ ਤੇ ਸ਼ੁੱਕਰ ਦੋਨੋਂ ਸਟਰੋਂਗ ਹੁੰਦੇ ਨੇ ਤੇ ਨਾਲ ਤੁਹਾਨੂੰ ਕੇਤੂ ਦੀ ਵੀ ਸਪੋਰਟ ਮਿਲਦੀ ਹੈ। ਤੇ ਤੀਸਰਾ, ਤੁਸੀਂ ਆਟੇ ਦੇ ਵਿੱਚ ਦੇਸੀ ਖੰਡ ਮਿਲਾ ਕੇ ਰੈਗੂਲਰੀ ਤੁਸੀਂ ਕੀੜਿਆਂ ਨੂੰ ਪਾਉਣੀ ਸਟਾਰਟ ਕਰੋ। ਇਹਦੇ ਨਾਲ ਵੀ ਤੁਹਾਨੂੰ ਕਾਫੀ ਜ਼ਿਆਦਾ ਬੈਸਟ ਰਿਜ਼ਲਟ ਮਿਲਣਗੇ। ਇਹਦੇ ਲਈ ਤੁਹਾਨੂੰ ਕੁੰਡਲੀ ਦਿਖਾਉਣ ਦੀ ਕੋਈ ਜ਼ਰੂਰਤ ਨਹੀਂ ਹੈ। ਜੇਕਰ ਤੁਸੀਂ ਇਹ ਤਿੰਨੋਂ ਉਪਾਅ ਵੀ ਰੈਗੂਲਰੀ ਕਰਦੇ ਹੋ ਤਾਂ ਤੁਸੀਂ ਲਾਈਫ ਦੇ ਵਿੱਚ ਸਕਸੈਸ ਕਰੋਗੇ। ਪ੍ਰੋਬਲਮਾਂ ਤਾਂ ਦੇਖੋ ਛੋਟੀਆਂ ਬਹੁਤ ਆਉਂਦੀਆਂ ਹੀ ਰਹਿੰਦੀਆਂ ਨੇ ਥੋੜ੍ਹੀਆਂ ਬਹੁਤ, ਲੇਕਿਨ ਤੁਸੀਂ ਉਹ ਪ੍ਰੋਬਲਮਾਂ ਦੇ ਵਿੱਚੋਂ ਬਿਲਕੁਲ ਸੇਫ ਹੈ ਜਿਹੜਾ ਉਹ ਬਾਹਰ ਨਿਕਲਦੇ ਜਾਓਗੇ। ਇਹ ਮੇਰਾ ਤੁਹਾਨੂੰ ਹੰਡਰਡ ਪਰਸੈਂਟ ਇਹ ਰੈਮੇਡੀ ਕੰਮ ਕਰੇਗੀ। ਤੁਸੀਂ ਇਹ ਕਰਕੇ ਦੇਖੋ ਲਗਾਤਾਰ, ਤੁਹਾਨੂੰ ਤਿੰਨ ਤੋਂ ਚਾਰ ਮੰਥ, ਜ਼ਿਆਦਾ ਤੋਂ ਜ਼ਿਆਦਾ ਛੇ ਮੰਥ ਦੇ ਵਿੱਚ ਤੁਹਾਨੂੰ ਰਿਜ਼ਲਟ ਮਿਲਣੇ ਸਟਾਰਟ ਹੋ ਜਾਣਗੇ। ਜੋ ਮੈਂ ਤੁਹਾਨੂੰ ਇਹ ਸ਼ਨੀ ਦੇ ਉਪਾਅ ਦੱਸੇ ਨੇ, ਇਹ ਤੁਸੀਂ ਸੂਰਜ ਛਿਪਣ ਤੋਂ ਬਾਅਦ ਕਰਨੇ ਨੇ, ਮਤਲਬ ਸ਼ਾਮ ਦੇ ਟਾਈਮ ਤੇ। ਸ਼ਨੀ ਦੇ ਜਿੰਨੇ ਵੀ ਉਪਾਅ ਹੁੰਦੇ ਨੇ ਸ਼ਾਮ ਦੇ ਹੀ ਹੁੰਦੇ ਨੇ। ਤੁਸੀਂ ਜਾਂ ਤਾਂ ਸਵੇਰੇ ਬਿਲਕੁਲ ਸੂਰਜ ਚੜ੍ਹਨ ਤੋਂ ਪਹਿਲਾਂ ਕਰ ਸਕਦੇ ਹੋ ਜਾਂ ਤੁਸੀਂ ਸੂਰਜ ਛਿਪਣ ਤੋਂ ਬਾਅਦ ਕਰ ਸਕਦੇ ਹੋ। ਸੂਰਜ ਚੜ੍ਹੇ ਦੇ ਨਾਲ ਤੁਸੀਂ ਕੋਈ ਵੀ ਸ਼ਨੀ ਦਾ ਉਪਾਅ ਨਹੀਂ ਕਰਨਾ, ਫਿਰ ਤੁਹਾਨੂੰ ਉਸ ਦੇ ਰਿਜ਼ਲਟ ਨਹੀਂ ਮਿਲਣਗੇ, ਬਲਕਿ ਤੁਹਾਨੂੰ ਨੈਗੇਟਿਵ ਉਸ ਦੇ ਪ੍ਰਭਾਵ ਪੈਣਗੇ।
ਜੋ ਸ਼ਨੀ ਦੀ ਘਰ ਦੇ ਵਿੱਚ ਦਿਸ਼ਾ ਮੰਨੀ ਗਈ ਹੈ, ਉਹ ਹੈ ਵੈਸਟ ਸਾਈਡ। ਵੈਸਟ ਸਾਈਡ ਤੁਸੀਂ ਭਾਰੀਆਂ ਚੀਜ਼ਾਂ ਰੱਖ ਸਕਦੇ ਹੋ ਤੇ ਵੈਸਟ ਸਾਈਡ ਦੇ ਵਿੱਚ ਜ਼ਿਆਦਾ ਪਾਣੀ ਨਾ ਹੋਵੇ। ਵੈਸਟ ਸਾਈਡ ਤੁਸੀਂ ਆਪਣੀ ਫੈਮਿਲੀ ਦੀ ਪਿਕ ਵੀ ਲਗਾ ਸਕਦੇ ਹੋ, ਇਸ ਦੇ ਨਾਲ ਵੀ ਤੁਹਾਨੂੰ ਪੋਜ਼ਿਟਿਵ ਰਿਜ਼ਲਟ ਮਿਲਦੇ ਨੇ। ਤੇ ਤੁਹਾਡੀ ਵੈਸਟ ਸਾਈਡ ਦੇ ਵਿੱਚ ਰੈੱਡ ਕਲਰ ਨਹੀਂ ਹੋਣਾ ਚਾਹੀਦਾ, ਉਧਰ ਤੁਸੀਂ ਕਰੀਮ ਕਲਰ ਵੀ ਕਰ ਸਕਦੇ ਹੋ, ਇਸ ਦੇ ਨਾਲ ਵੀ ਸ਼ਨੀ ਹੈ ਜਿਹੜਾ ਉਹ ਪੋਜ਼ਿਟਿਵ ਰਿਜ਼ਲਟ ਦਿੰਦਾ ਹੈ। ਜੋਤਿਸ਼ ਨਾਲ ਸੰਬੰਧਿਤ ਹੋਰ ਵੀਡੀਓ ਦੇਖਣ ਲਈ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ। ਆਪਾਂ ਤੁਹਾਨੂੰ ਗ੍ਰਹਿਾਂ ਦੇ ਹਿਸਾਬ ਨਾਲ, ਵਾਸਤੂ ਦੇ ਹਿਸਾਬ ਨਾਲ ਤੇ ਤਿਥੀਆਂ ਦੇ ਹਿਸਾਬ ਨਾਲ ਨਵੀਂ ਜਾਣਕਾਰੀ ਦਿੰਦੇ ਰਹਾਂਗੇ। ਜੇਕਰ ਤੁਹਾਡਾ ਕੋਈ ਸਵਾਲ ਹੈ ਤਾਂ ਤੁਸੀਂ ਕਮੈਂਟਾਂ ਦੇ ਵਿੱਚ ਪੁੱਛ ਸਕਦੇ ਹੋ। ਜੇਕਰ ਤੁਸੀਂ ਪਰਸਨਲੀ ਆਪਣੀ ਕੁੰਡਲੀ ਦਾ ਵਿਸ਼ਲੇਸ਼ਣ ਕਰਵਾਉਣਾ ਚਾਹੁੰਦੇ ਹੋ ਤਾਂ ਦਿੱਤੇ ਹੋਏ ਨੰਬਰ ਤੇ ਸੰਪਰਕ ਕਰੋ। ਵੀਡੀਓ ਨੂੰ ਲਾਈਕ ਕਰੋ, ਸ਼ੇਅਰ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ। ਸਤਿ ਸ਼੍ਰੀ ਅਕਾਲ ਜੀ।